ਨੀ ਕੋਈ ਗਵੱਈਆ ਤੇ ਬੁਲਾਰੇ ਵਧ ਗਏ, ਖਿੱਲਰਦੀ ਖਿੰਦੋ ਤੇ ਖਿਲਾਰੇ ਵਧ ਗਏ। ਖੂਨ ਲਾ ਕੇ ਪਾਣੀ ਨਾਲ ਸ਼ਰਤ ਹੱਸਦਾ, ਕਿਹੜਾ ਕਿੰਨਾ ਪਤਲਾ ਜ਼ਮਾਨਾ ਦੱਸਦਾ। ਅੱਜ ਕੱਲ੍ਹ ਸਭ ਤੋਂ ਤਗੜਾ ਭੇਤੀ ਤੁਹਾਡੇ ਨਾਲ ਦਾ ਹੈ। ਡਰਨ ਦੀ ਬਾਹਰੋਂ ਲੋੜ ਨਹੀਂ ਬਲਾਵਾਂ ਤੋਂ, ਯਾਰਾਂ ਨੂੰ ਹੀ ਹੁਣ ਖਤਰਾ ਭਰਾਵਾਂ ਤੋਂ। ਯੂਟਿਊਬਰਾਂ ਨੇ ਕੱਢਤੀ ਕਸਰ ਬੱਚਦੀ, ਬੈਡਰੂਮ ਦੀ ਵੀ ਗੱਲ ਨਹੀਂ ਢਿੱਡਾਂ 'ਚ ਵੱਜਦੀ। ਅੱਜ ਜਿਹਨੂੰ ਕਹਿੰਦੇ ਵਲੌਗ ਬਣਨੇ, ਪਤੰਦਰ ਕੈਮਰਾ ਲੈ ਕੇ ਜਿੱਧਰ ਨੂੰ ਮਰਜ਼ੀ ਤੁਰੀ ਜਾਂਦੇ। ਪੁਰਾਣੇ ਲੋਕੀ ਘਰ ਦਾ ਬੂਹਾ ਨਹੀਂ ਸੀ ਟੱਪਣ ਦਿੰਦੇ ਵੀ ਫਲਾਣਾ ਬੰਦਾ ਘਰੇ ਲਿਆਉਣ ਵਾਲਾ ਨਹੀਂ, ਉਹਨੂੰ ਬਾਹਰ ਹੀ ਗਿਣੋ। ਹੁਣ ਲੋਕੀ ਆਪ ਹੀ ਵਲੌਗ ਪਾ ਦਿੰਦੇ ਵੀ ਵੇਖ ਲਓ। ਵਲੌਗ ਦਾ ਮਤਲਬ ਕੋਈ ਐਡਵੈਂਚਰ ਕਰਨਾ, ਕਿਸੇ ਜਗ੍ਹਾ ਤੇ ਜਾਣਾ। ਵਲੌਗ ਦਾ ਮਤਲਬ ਇਹ ਨਹੀਂ ਆ ਵੀ ਭਾਪਾ ਪੱਠੇ ਪਾ ਕੇ ਆਇਆ ਤੇ ਭਾਪਾ ਹੁਣ ਮੂੰਹ ਧੋਣ ਲੱਗਾ। ਯੂਟਿਊਬਰਾਂ ਨੇ ਕੱਢਤੀ ਕਸਰ ਬੱਚਦੀ, ਬੈਡਰੂਮ ਦੀ ਵੀ ਗੱਲ ਨਹੀਂ ਢਿੱਡਾਂ 'ਚ ਵੱਜਦੀ। ਜੇ ਪੁੱਛੀਏ ਤੇ ਕਾਹਤੋਂ ਜੀ ਜਲੂਸ ਕੱਢਦੇ। ਨਾਮ ਨੂੰ ਸਵੇਰਾ ਚੰਗਾ, ਸੰਤਾਂ ਨੂੰ ਡੇਰਾ ਚੰਗਾ, ਚੋਰ ਨੂੰ ਹਨੇਰਾ ਚੰਗਾ, ਜਿੱਥੇ ਕਿਤੇ ਰੁਕ ਕੇ।